ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਪੰਜਾਬ ਰੋਡਵੇਜ਼ ਪਨਬਸ ਅਤੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਸਰਕਾਰ ਦੇ ਖਿਲਾਫ ਚੱਕਾ ਜਾਮ ਕੀਤਾ ਗਿਆ ਸੀ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਤਾਂ ਉਸ ਸਮੇਂ ਧਰਨੇ ਵਾਲੀ ਥਾਂ ਦੇ ਉੱਤੇ ਭਾਰੀ ਪੁਲਿਸ ਬਲ ਵੀ ਜਿਹੜਾ ਉਹ ਤੈਨਾਤ ਕੀਤਾ ਗਿਆ ਸੀ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ, ਕਿਸੇ ਤਰ੍ਹਾਂ ਦਾ ਵੀ ਕੋਈ ਗੜਬੜ ਨਾ ਹੋ ਪਾਵੇ। ਤਾਂ ਧਰਨੇ ਦੇ ਦੌਰਾਨ ਪੁਲਿਸ ਦੇ ਕਰਮਚਾਰੀਆਂ ਵਿਚਾਲੇ ਧੱਕਾ ਮੁੱਕੀ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ ਮਾਹੌਲ ਜਿਹੜਾ ਉਹ ਭਖ ਜਾਂਦਾ ਹੈ। ਤਾਂ ਬੱਸ ਦੇ ਕਰਮਚਾਰੀਆਂ ਤੇ ਪੁਲਿਸ ਦੇ ਵਿਚਾਲੇ ਬਹਿਸ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ, ਅਜਿਹਾ ਪੰਗਾ ਪਿਆ, ਜਿਸ ਤੋਂ ਬਾਅਦ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਪ੍ਰਦਰਸ਼ਨ ਕਰ ਰਹੇ ਬੱਸ ਕਰਮਚਾਰੀਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਤੇ ਕਰਮਚਾਰੀਆਂ ਵਿਚਾਲੇ ਧੱਕਾ ਮੁੱਕੀ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਅੱਜ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਉੱਤੇ ਸੜਕ ਜਾਮ ਕਰਕੇ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਕੰਟਰੈਕਟ ਕਰਮਚਾਰੀਆਂ ਦੇ ਵੱਲੋਂ ਚੱਕਾ ਜਾਮ ਜਿਹੜਾ ਉਹ ਕੀਤਾ ਗਿਆ ਸੀ ਔਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਸ ਕਰਕੇ ਹਾਈਵੇ ਦੇ ਉੱਤੇ ਲੰਬਾ ਜਾਮ ਲੱਗ ਗਿਆ ਸੀ, ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਗਈ ਸੀ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਧਰਨਾ ਦੇ ਰਹੇ ਬੱਸ ਦੇ ਕਰਮਚਾਰੀਆਂ ਨੂੰ ਰੋਕਿਆ ਗਿਆ। ਤਾਂ ਮੌਕੇ ਦੇ ਉੱਤੇ ਬੱਸ ਦੇ ਕਰਮਚਾਰੀਆਂ ਤੇ ਪੁਲਿਸ ਵਿਚਾਲੇ ਜਿਹੜੀ ਬਹਿਸਬਾਜ਼ੀ ਹੈ ਸ਼ੁਰੂ ਹੋ ਜਾਂਦੀ ਹੈ। ਤਾਂ ਵੇਖ ਸਕਦੇ ਹੋ ਪੁਲਿਸ ਦੇ ਵੱਲੋਂ ਫਿਰ ਇਹਨਾਂ ਕਰਮਚਾਰੀਆਂ ਨੂੰ ਕਿਸ ਤਰੀਕੇ ਦੇ ਨਾਲ ਉੱਥੋਂ ਹਟਾਇਆ ਗਿਆ ਔਰ ਸੜਕ ਨੂੰ ਖਾਲੀ ਕਰਵਾਇਆ ਗਿਆ। ਤਾਂ ਬੱਸ ਦੇ ਵਿੱਚ ਬੈਠੇ ਕਰਮਚਾਰੀਆਂ ਨੂੰ ਵੀ ਥੱਲੇ ਉਤਾਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਖੁਦ ਬੱਸਾਂ ਨੂੰ ਹਟਾਇਆ ਗਿਆ। ਤਾਂ ਨਾਲ ਦੇ ਨਾਲ ਤੁਹਾਨੂੰ ਉਹ ਤਸਵੀਰਾਂ ਵੀ ਵਿਖਾਉਂਦੇ ਹਾਂ ਜਿੱਥੇ ਪੁਲਿਸ ਮੁਲਾਜ਼ਮਾਂ ਅਤੇ ਬੱਸ ਦੇ ਕਰਮਚਾਰੀਆਂ ਦੇ ਵਿਚਾਲੇ ਜੋ ਬਹਿਸ ਹੋਈ ਹੈ, ਜਿਸ ਤੋਂ ਬਾਅਦ ਮਾਹੌਲ ਜਿਹੜਾ ਉਹ ਭਖ ਜਾਂਦਾ ਹੈ। ਤਾਂ ਵੀਡੀਓ ਵੀ ਤੁਹਾਨੂੰ ਵਿਖਾ ਰਹੇ ਹਾਂ, ਇੱਕ ਵਾਰ ਤੁਸੀਂ ਆਪ ਵੇਖੋ।
ਅਸੀਂ ਪੰਜਾਬ roadways P R T C contract worker union Amritsar one ਤੋਂ ਡਿਪੂ ਪ੍ਰਧਾਨ ਹੀਰਾ ਸਿੰਘ। ਜਿਹੜਾ ਅੱਜ ਦਾ ਪ੍ਰੋਟੈਸਟ ਹੈ ਜੀ, ਇਹ ਪੰਜਾਬ ਦੇ ਸਮੁੱਚੇ ਪਨ ਬੱਸ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਵਿਭਾਗਾਂ ਦੇ ਵਿੱਚ ਨਿੱਜੀਕਰਨ ਕੀਤਾ ਜਾ ਰਿਹਾ, ਪ੍ਰਾਈਵੇਟ ਕਿਲੋਮੀਟਰ ਸਕੀਮ ਬੱਸਾਂ ਪਾਈਆਂ ਜਾ ਰਹੀਆਂ, ਉਹਦੇ ਵਿਰੋਧ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਵਾ, ਇਹ ਸਰਕਾਰ ਦੀ ਨਾਕਾਮੀ ਕਰਕੇ ਕੀਤਾ ਜਾ ਰਿਹਾ, ਕਿਉਂਕਿ ਸਾਡੇ ਮਹਿਕਮੇ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਬੇਸ਼ੱਕ ਇਹ ਬੱਸਾਂ ਜਿਹੜੀਆਂ ਪਾਉਂਦੀਆਂ ਸੀ, ਇਹ ਕਰਜ਼ੇ ਤੇ ਲੈ ਕੇ ਪਾਉਂਦੀਆਂ ਸੀ, ਪਰ ਇਹ ਜਿਹੜੀ ਬਦਲਾਅ ਵਾਲੀ ਸਰਕਾਰ ਆਈ ਆ, ਇਹਨੇ ਚੌਵਾਂ ਸਾਲਾਂ ਦੇ ਵਿੱਚ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ, ਨਾ ਤੇ ਰੋਡਵੇਜ਼ ਚ ਪਾਈ ਆ, ਨਾ ਪੀਆਰਟੀਸੀ ਚ ਪਾਈ। ਉਲਟਾ ਕੀ ਆ ਵੀ ਹੁਣ ਇਹ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਵਾ, ਜਿਨ੍ਹਾਂ ਦੀ ਨਾਂ ਦੇ ਕੇ ਪ੍ਰਾਈਵੇਟੇਸ਼ਨ ਬੱਸਾਂ ਜਿਹੜੀਆਂ ਪਾਉਣ ਜਾ ਰਹੀ ਆ, ਸਰਕਾਰੀ ਟੈਂਡਰ ਦੇ ਸਰਕਾਰੀ ਜਿਹੜਾ ਪਰਮਿਟ ਵਾ ਉਹਦੇ ਉੱਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਚਲਾਉਣੀਆਂ ਚਾਹੁੰਦੀਆਂ। ਪਹਿਲਾਂ ਇਹਨਾਂ ਨੇ ਪਾਲਿਸੀ ਦੇ ਵਿੱਚ ਵਾਧ ਘਾਟ ਕੀਤੀ ਹੈ ਸਰਕਾਰ ਨੇ। ਪਹਿਲਾਂ ਸਾਡੀ ਰੇਸ਼ੋ ਸੀ ਕਿ ਸੱਠ ਪਰਸੈਂਟ ਰੋਡਵੇਜ ਹੁੰਦੀ ਸੀ ਤੇ ਚਾਲੀ ਪਰਸੈਂਟ ਪ੍ਰਾਈਵੇਟ ਹੁੰਦੀ, ਪਰ ਇਹ ਸਰਕਾਰ ਨੇ ਫਿਫਟੀ ਫਿਫਟੀ ਕਰ ਦਿੱਤੀ, ਦਸ ਪਰਸੈਂਟ ਦਾ ਉੱਤੇ ਲਾਸ ਕੀਤਾ। ਹੁਣ ਇਹ ਕੀ ਕਰ ਰਹੇ ਆ ਵੀ ਪ੍ਰਾਈਵੇਟ ਪਲੇਅਰਾਂ ਨੂੰ ਲਿਆ ਕੇ।
ਇਹ ਸਾਡੇ ਰੋਡ ਵਿੱਚ ਵਾਂਦੇ ਆ, ਜਿਹਦਾ ਸਿੱਧਾ ਸਿੱਧਾ ਨੁਕਸਾਨ ਆ ਵੀ ਪਬਲਿਕ ਦੀ ਜਿਹੜੀ ਪ੍ਰਾਪਰਟੀ ਆ, ਉਹ ਦਿਨ ਬ ਦਿਨ ਜਿਹੜੀ ਆ ਮਹਿਕਮੇ 'ਚ ਖਤਮ ਹੋਣ ਰਹੀ ਆ। ਉਹ ਜਥੇਬੰਦੀ ਉਹਦਾ ਵਿਰੋਧ ਕਰਨ ਡਈ ਆ ਕਿ ਜਿਹੜੀਆਂ ਬੱਸਾਂ ਪਾਉਣੀਆਂ ਉਹ ਮਹਿਕਮੇ ਦੀਆਂ ਪਾਈਆਂ ਜਾਣ। ਅੱਜ ਸਾਡਾ ਜਿਹੜਾ ਇੱਥੇ ਗੋਲਡਨ ਗੇਟ ਦੇ ਉੱਤੇ ਪੰਜਾਬ ਦੇ ਪੰਜਾਂ ਥਾਵਾਂ ਦੇ ਉੱਤੇ ਜਿਹੜਾ ਪ੍ਰੋਟੈਸਟ ਚੱਲਣ ਡਿਆ, ਅੰਮ੍ਰਿਤਸਰ ਗੋਲਡਨ ਗੇਟ ਤੇ, ਜਲੰਧਰ ਪੀਏਪੀ ਤੇ ਸ਼ੇਰਪੁਰ ਚੌਂਕ ਲੁਧਿਆਣਾ, ਪਟਿਆਲਾ ਜਿਹੜਾ ਚੰਡੀਗੜ੍ਹ ਰੋਡ ਜਾਂਦਾ ਤੇ ਭਵਾਨੀਗੜ੍ਹ, ਪੰਜਾਂ ਪੁਆਇੰਟਾਂ ਤੇ ਸਾਡਾ ਪ੍ਰੋਗਰਾਮ ਆ।
ਜਿਹੜਾ ਗੋਲਡਨ ਗੇਟ ਦੇ ਉੱਤੇ ਕੁਝ ਜਿਹੜਾ ਕੁਝ ਲੋਕਾਂ ਦੁਆਰਾ ਜਿਹੜਾ ਧਰਨਾ ਲਗਾਇਆ ਗਿਆ ਸੀਗਾ, ਉਹ ਕੁਝ ਸਮੇਂ ਲਈ ਉਹ ਜਿਹੜਾ ਉਹ ਚੱਕ ਲਿਆ ਹੈ। ਉਹਨਾਂ ਦਾ ਗਵਰਨਮੈਂਟ ਵੱਲੋਂ ਉਹਨਾਂ ਨੂੰ ਨੈਕਸਟ ਡੇਟ ਵੀ ਮਿਲ ਚੁੱਕੀ ਹੈ। ਸੋ ਰੋਡ is clear, ਸਾਰੇ ਆਵਾਜਾਈ ਸੁਚਾਰੂ ਰੂਪ ਨਾਲ ਚੱਲ ਰਹੀ ਹੈ। ਠੀਕ ਹੈ, thank.